ਗੱਡੀ ਉਹਨੇ ਫੜੀ ਭਾਈ ਮੌਕੇ ਤੇ ਵੀ, ਭਾਈ ਤੇ ਹੁਣੇ ਆਏ ਆ।
ਫਿਰ ਆ ਕੱਲਾ ਬੰਦਾ ਗੱਡੀ ਖਲਾਰਨ ਦਿਆ, ਬੰਦੇ ਨੂੰ ਡਰਾਉਣ ਦਿਆ, ਉਹਨੂੰ ਚਪੇੜ ਮਾਰੀ, ਉਹਦਾ ਮੋਬਾਈਲ ਖੋਇਆ। ਉਹਨੂੰ ਅਮਨਦੀਪ ਦੇ ਬਾਹਰ ਦਾ ਜਾ ਕੇ ਕਹਿੰਦਾ ਦਸ ਹਜ਼ਾਰ ਰੁਪਇਆ ਦੇ ਤੈਨੂੰ ਜਾਣ ਦਾਂਗਾ। ਜਦੋਂ ਉਹਨੇ ਦਸ ਹਜ਼ਾਰ ਨਹੀਂ ਦਿੱਤਾ ਤਾਂ ਆਪਣਾ ਸਟਾਫ ਲਾ ਲਿਆ। ਸਾਨੂੰ ਡੇਢ ਟਨ ਤਾਂਬਾ ਤੇ ਵਿਖਾਓ, ਸਮਾਨ ਪਿੱਛੇ ਲਵਾਓ, ਆਪਣਾ ਬੰਦੇ ਬੁਲਾਓ। ਉਹ ਗੱਡੀ ਦੇ ਨਾਲ ਜਾਓ। ਤੁਸੀਂ ਸਮਾਨ ਫੜਿਆ ਨਾ, ਸਮਾਨ ਲਾ ਤਾਂਬਾ। ਕਿਉਂ ਗੱਡੀ ਕਾਹਦੀ ਫੜੀ ਤੂੰ? ਗੱਡੀ ਚੋਰੀ ਦੀ ਹੈ?
ਗੱਡੀ ਕਾਹਦੀ ਫੜਨੀ? ਗੱਡੀ ਦਾ ਕਿਰਾਇਆ ਨਹੀਂ ਅਗਲੇ।
ਗੱਡੀ ਚੋਰੀ ਦੀ ਹੈ? ਹਾਂ, ਤੁਹਾਡੇ ਬੰਦੇ ਸ਼ਰੇਆਮ ਪੈਸੇ ਮੰਗਣ ਦੇ ਨੇ, ਉਹਨਾਂ ਵੱਲ ਤੁਸੀਂ ਧਿਆਨ ਨਹੀਂ ਦਿੰਦੇ। ਕਰੋ ਆਪਣੇ ਬੰਦੇ ਤੇ ਕਾਰਵਾਈ, ਇਹ ਤੇ ਵੀ ਕਰੋ ਪਰਚਾ, ਆਪਣੇ ਬੰਦੇ ਤੇ ਵੀ ਕਰੋ ਪਰਚਾ, ਫੇਰ ਤਾਂ ਹੀ ਮੰਨੀਏ।
ਸਰਕਾਰੀ ਬੰਦੇ ਨੂੰ ਫੜੋ ਨਾ ਜਰਾ।
ਤੇਰੇ ਕੋਲ ਚਪੇੜ ਕਿਸ ਨੇ ਮਾਰੀ ਸੀ ਓਏ? ਚਪੇੜ ਕਿਸ ਨੇ ਮਾਰੀ ਸੀ? ਉਹ ਬੰਦਾ ਹੁਣ ਦੱਸੋ, ਉਹਨੂੰ ਕਿਉਂ ਨਹੀਂ ਸਾਹਮਣੇ ਲਿਆਂਦੇ? ਕੀ ਤੁਹਾਡੀ ਤੁਹਾਡੇ ਕੋਲ ਨਹੀਂ ਅਥਾਰਟੀ ਕਿਸੇ ਨੂੰ ਚਪੇੜ ਮਾਰਨ ਦੀ? ਕੋਈ ਮੋਬਾਈਲ ਖੋਇਆ?
ਮੈਂ ਮੋਬਾਈਲ ਨਹੀਂ ਓਏ ਹੈਗੇ ਨਹੀਂ ਸੀ ਮੌਕੇ ਤੇ।
ਕੋਈ ਇੱਕ ਮਿੰਟ, ਮੋਬਾਈਲ ਖੋਇਆ?
ਇਹ ਗੱਡੀ ਉਹਨੇ ਫੜੀ ਭਾਈ ਮੌਕੇ ਤੇ ਵੀ, ਭਾਈ ਤੇ ਹੁਣੇ ਆਏ ਆ।
ਫਿਰ ਆ ਕੱਲਾ ਬੰਦਾ ਗੱਡੀ ਖਲਾਰਨ ਦਿਆ, ਬੰਦੇ ਨੂੰ ਡਰਾਉਣ ਦਿਆ, ਉਹਨੂੰ ਚਪੇੜ ਮਾਰੀ, ਉਹਦਾ ਮੋਬਾਈਲ ਖੋਇਆ।
ਹੈਲੋ
ਉਹਨੂੰ ਅਮਨਦੀਪ ਦੇ ਬਾਹਰ ਦਾ ਜਾ ਕੇ ਕਹਿੰਦਾ ਦਸ ਹਜ਼ਾਰ ਰੁਪਇਆ ਦੇ ਤੈਨੂੰ ਜਾਣ ਦਾਂਗਾ। ਜਦੋਂ ਉਹਨੇ ਦਸ ਹਜ਼ਾਰ ਨਹੀਂ ਦਿੱਤਾ ਤਾਂ ਆਪਣਾ ਸਟਾਫ ਲਾ ਲਿਆ।
ਭਾਜੀ, ਤੁਸੀਂ ਪੈਸੇ ਕਿਉਂ ਮੰਗਦੇ ਜੇ?
ਤੁਸੀਂ ਫਾਲਤੂ ਨਾ ਬੋਲੋ। ਆਪ ਤੁਸੀਂ ਪੈਸੇ ਕੋ ਮੰਗੇ ਹੁਣ ਤੋਂ? ਤੁਸੀਂ ਪੈਸੇ ਕੋ ਮੰਗੇ ਹੁਣ ਤੋਂ?
ਨਹੀਂ ਨਹੀਂ, ਇਹ ਚਪੇੜਾ ਚਪੇੜਾ ਕਿਹਨੇ ਮਾਰੀ ਹੈ ਸਰ?
ਆਹ ਮੁੰਡੇ ਨੇ ਚਪੇੜਾਂ
ਆ ਆ ਵਾਲੇ ਬੰਦੇ ਨੇ
ਨਹੀਂ, ਇਹ
ਮਾਰੀਆਂ ਦੇ ਮੋਬਾਈਲ, ਉਹਦੇ
ਉਹਦਾ ਮੋਬਾਈਲ ਵੀ ਖੋਹ
ਕੌਣ ਹੈਗੇ ਨੇ?
ਮੋਬਾਈਲ ਵੀ ਖੋਇਆ ਉਹਨੇ।
ਲਿਆ ਨੇ।
ਇਹ ਕੌਣ ਹੈਗੇ ਨੇ?
ਇਹ ਆਪਣਾ ਭਾਈ I card ਵੀ ਨਹੀਂ ਦਿਖਾਉਣ ਦਿਆ।
ਪਤਾ ਨਹੀਂ ਕੌਣ ਹੈ ਜੀ। ਨਾ ਡੰਡੀ ਕਾਰਡ ਮੰਗਿਆ ਨੇ, ਡੰਡੀ ਇਹਨੂੰ ਕੋ ਵਿਖਾ ਆਪਣਾ ਡੰਡੀ ਕਾਰਡ, ਟੈਕਸ ਦਾ ਹੈਗਾ ਵੀ ਬੰਦਾ ਕਿ ਨਹੀਂ। ਪ੍ਰੈਸ ਮੰਗੇ ਇਹਦੇ ਕੋਲ ਡੰਡੀ ਕਾਰਡ, ਪੁੱਛੋ ਵੇ ਪੁੱਛੋ,
ਭਾਜੀ, ਇੱਕ ਚੀਜ਼ ਦੱਸੋ, ਜੇ ਖਾਲਸਾ ਕਾਲਜ ਲਾਗੋਂ ਉਹਨੂੰ ਫੜਿਆ ਤਾਂ ਸਿੱਧਾ ਤੁਸੀਂ ਦਫ਼ਤਰ ਲੈ ਕੇ ਜਾਓ। ਅਮਨਦੀਪ ਦੇ ਬਾਹਰ ਖਿਲਾਰ ਕੇ ਕਿਹੜੀ ਸੈਟਿੰਗ ਹੁੰਦੀ?
ਇਹ ਡੰਡੀ ਕਾਰਡ ਤੇ ਪੁੱਛੋ।
ਉਹਦਾ ਮੋਬਾਈਲ ਵੀ ਖੋ ਖੋਹ ਲਿਆ। ਅਸੀਂ ਜਦੋਂ ਪੁੱਛਿਆ, ਭਾਈ ਆਪਣਾ ਆਇਡੈਂਟੀ ਕਾਰਡ ਵਿਖਾਓ, ਕਹਿੰਦੇ ਮੈਂ ਨਹੀਂ ਵਿਖਾਣਾ। ਉਹਨੂੰ ਜਦੋਂ ਮਾੜੇ ਬੰਦੇ ਨੇ ਪੁੱਛਿਆ, ਕਹਿੰਦਾ ਮੈਨੂੰ ਪੂਰਾ ਇਹਨਾਂ ਨੇ ਧਮਕਾਇਆ ਕਿ ਇੱਥੇ ਦਸ ਹਜ਼ਾਰ ਰੁਪਇਆ ਦੇ ਦੇ, ਤੈਨੂੰ ਛੱਡ ਦਾਂਗੇ। ਔਰ ਇੱਕ ਅੱਧੀ ਚਪੇੜ ਵੀ ਮਾਰੀ ਆ। ਦੱਸੋ, ਇਹ ਬਦਮਾਸ਼ ਨੇ? ਵੱਡੇ ਵੱਡੇ ਟਰੱਕ ਨਿਕਲਦੇ, ਉਹ ਨਹੀਂ ਵਿਕਦੇ ਤੁਹਾਨੂੰ?
ਸਦਰ ਥਾਣੇ ਦੇ ਕੋਲ ਤੇ ਉੱਥੇ ਬੰਦੇ ਇਕੱਠੇ ਕਰ ਲਏ ਉਹਨਾਂ ਤੇ ਮਾਲ ਲਵਾਤਾ ਉਹਨਾਂ ਨੇ।
ਇਨਫੋਰਮੇਸ਼ਨ ਦਿੱਤੀ ਆ ਚਾਰ ਢਾਈ।
ਕੀ ਗੱਲ ਹੈ ਯਾਰ, ਜੇ ਤੁਹਾਡੇ ਕੋਲ ਜੇ ਤੁਹਾਡੇ ਕੋਲ ਜੇ ਤੁਹਾਡੇ ਕੋਲ ਯਾਰ ਗਲਤ ਟੈਕਸ ਤੈਨੂੰ ਫਿਰ ਵੀ ਲੱਗ ਜਾਣਾ।
ਲੈ ਦੱਸੋ, ਸਰਕਾਰੀ ਬੰਦੇ ਦਾ ਟਾਈਮ ਖਰਾਬ ਕੀਤਾ, ਗਲਤ ਇਨਫੋਰਮੇਸ਼ਨ ਦਿੱਤੀ ਸਰਕਾਰ ਨੂੰ, ਉਹ ਸਹੀ ਆ। ਨਹੀਂ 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 ਨਹੀਂ, ਜੇ ਆਪੇ ਲੱਭ ਗਿਆ ਉਹ ਬੋਲੋ ਜੋ ਵੀ ਗਿਆ। ਡੇਢ ਟਨ ਤਾਂਬਾ ਵਾ ਗੱਡੀ 'ਚ, ਉਹ ਗੱਲ ਕਰੋ ਜਿਹੜੀ ਤੁਸੀਂ ਕਹੀ ਆ। ਡੇਢ ਟਨ ਤਾਂਬਾ ਗੱਡੀ 'ਚ ਆ ਭਾਈ ਦੇ ਲੱਭ ਗਿਆ। ਪੁੱਛੋ, ਨਹੀਂ ਕਹੀ ਆ ਗੱਲ? ਨਹੀਂ ਕਹੀ? ਦੱਸੋ, ਪੁੱਛੋ, ਉਹ ਸਾਬਤ ਕਰੋ ਨਾ ਜਿੰਨੇ ਤੁਹਾਨੂੰ। ਆਪਾਂ ਤੇ ਸ਼ਰੇਆਮ ਜਨਤਾ ਸਾਹਮਣੇ ਸਭ ਕੁਝ ਨੰਗਾ ਕਰਤਾ, ਵੇਖੋ ਚੈੱਕ ਕਰੋ।
ਭਾਈ, ਗੱਡੀ ਸਾਰੀ ਤੁਹਾਨੂੰ ਲੱਦਤੀ ਆ, ਪ੍ਰੈਸ ਇੱਥੇ ਆ, ਪਬਲਿਕ ਇੱਥੇ, ਸਾਨੂੰ ਡੇਢ ਟਨ ਤਾਂਬਾ ਕੱਢ ਦੋ। ਅਸੀਂ ਕਦੋਂ ਕਹਿੰਦੇ ਆ? ਜੇ ਉਹਦੇ ਗੱਡੀ ਦਾ ਡੇਢ ਟਨ ਤਾਂਬਾ ਨਿਕਲਦਾ, ਉਹਦੇ ਤੇ ਪਰਚਾ ਵੀ ਦਿਓ, ਉਹਨੂੰ ਅਰੈਸਟ ਵੀ ਕਰੋ।
ਨਾਲੇ ਕੋਈ ਯਾਰ ਨਾ ਨਿਕਲੇ। ਭਾਜੀ, ਮੇਰੀ ਗੱਲ ਸੁਣੋ, ਤਾਂਬਾ ਨਾ ਵੀ ਨਿਕਲੇ ਤੇ ਜਿਹੜਾ ਵੀ ਮਾਲ ਇਹ ਚ ਨਿਕਲਦਾ, ਟੈਕਸ ਤੇ ਉਹਦੇ ਤੇ ਵੀ ਉਹਨਾਂ ਹੀ ਨੇ।
ਹਾਂਜੀ ਭਾਈ, ਫਿਰ ਤੁਹਾਡਾ ਬੰਦਾ ਦਸ ਫਿਰ ਤੁਹਾਡਾ ਬੰਦਾ ਦਸ ਹਜ਼ਾਰ ਰੁਪਇਆ ਕਿਉਂ ਮੰਗਣ ਦਾ?
ਯਾਰ ਵੇਖੋ, ਉਹ ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ ਉਹਨੇ, ਤੁਸੀਂ ਐਵੇਂ ਆਪਣੇ ਇਲਜ਼ਾਮ ਨਾਲ ਚਲਾਈ ਜਾਂਦੇ ਤੇ ਇੱਥੇ ਅਸੀਂ ਗੱਡੀ ਖਿਲਾਰ ਨਹੀਂ ਸਕਦੇ?
ਫਿਰ ਤੁਸੀਂ ਅਮਨਦੀਪ ਦੇ ਬਾਹਰ ਕਿਉਂ ਗੱਡੀ ਖਿਲਾਰੀ? ਤੁਸੀਂ ਅਮਨਦੀਪ ਦੇ ਬਾਹਰ ਗੱਡੀ ਕਿਉਂ ਖਿਲਾਰੀ?
ਤੁਸੀਂ ਤੁਸੀਂ
ਭਾਜੀ ਲੈ,
ਜੋ ਫੜੀ ਭਾਈ ਖਾਲਸਾ ਕਾਲਜ ਤੋਂ।
ਖਿਲਾਰੀ ਆ ਤੁਸੀਂ ਫੜੀ ਆ ਤੇ ਤੁਸੀਂ ਲਿਆ ਕੇ ਖਿਲਾਰੀ ਆ।
ਖਾਲਸਾ ਵਾਲੇ ਤੋਂ ਗੱਡੀ ਫੜੀ ਆ, ਅਮਨਦੀਪ ਦੇ ਬਾਹਰ ਉਹਨੂੰ ਚਾਹ ਪਾਣੀ ਪਿਲਾ ਰਹੇ ਹੋ।
ਹੈਂ, ਗੱਡੀ ਖਿਲਾਰੀ ਤੇ ਬੰਦੇ ਤੁਸੀਂ ਇਕੱਠੇ ਕਰਕੇ ਤੁਸੀਂ ਇੱਥੇ ਆ ਕੇ ਗੱਡੀ ਖਿਲਾਰੀ, ਆਪਾਂ ਨਹੀਂ ਖਿਲਾਰੀ।
ਰਾਹ 'ਚ ਗੱਡੀ ਖਿਲਾਰ ਕੇ ਸੈਟਿੰਗ ਹੁੰਦੀ ਹੈ।
ਨਹੀਂ ਨਹੀਂ, ਵੇਖੋ, ਆਪਾਂ ਗਲਤ
ਆਹੀ ਕਿਉਂ ਖਿਲਾਰੀ?
ਔਰ ਗੱਡੀ ਤੁਸੀਂ
ਗੱਲ ਨਹੀਂ ਕਰਨੀ। ਵੇਖੋ
ਲੈ,
ਖਿਲਾਰੀ ਆ ਭਾਜੀ,
ਸਰਦਾਰ ਜੀ, ਆਪਾਂ ਗ-
ਸਾਨੂੰ ਤਾਂ ਸੱਬਣਾ ਨਾ ਗੱਡੀ ਇੱਥੇ ਖਲੋਤੀ ਆ।
ਇੱਥੇ ਵੀਡੀਓ ਬਣੀ ਆ।
ਅੱਛਾ ਤੁਸੀਂ ਨਹੀਂ ਆਏ ਗੱਡੀ ਤੇ? ਨਹੀਂ ਗੱਡੀ ਰੋਕੀ।
ਤਾਂ ਗੱਡੀ ਤਾਂ ਮੈਂ ਆਪਣੀ ਗੱਡੀ ਤੇ ਆਉਂਗਾ।
ਆਪਾਂ ਗਲਤ ਗੱਲ ਨਹੀਂ ਕਰਨੀ। ਆਪਾਂ ਸਰਦਾਰ ਬੰਦੇ ਜੇ ਤੁਸੀਂ, ਰੱਬ ਨੂੰ ਮੰਨਣ ਵਾਲੇ, ਆਪਾਂ ਰੱਬ ਨੂੰ ਮੰਨਣ ਵਾਲੇ ਬੰਦੇ ਜੇ ਤੁਸੀਂ।
ਭਾਜੀ, ਕੈਮਰਾ ਚੈੱਕ ਕਰ ਲਓ, ਇਹ ਸਾਹਿਬ ਬਾਅਦ ਚ ਆਇਆ ਮੈਨੂੰ।
ਜਿਹੜੀ ਗੱਡੀ ਹੈਗੀ ਤੁਸੀਂ ਰੋਕੀ ਆ, ਤੁਸੀਂ ਆਸੇ ਪਾਸੇ ਆ ਕੇ ਖੜੇ ਹੋਏ ਜੇ।
ਉਹ ਗੱਲ ਕਰੋ ਜਿਹੜੀ ਜਾਇਜ਼ ਹੈ। ਉਹ ਨਹੀਂ ਨਹੀਂ ਨਹੀਂ, ਉਹ ਜਿਹੜੀ ਗੱਲ ਗ- ਸਹੀ ਆ ਉਹ ਕਰੋ।
ਕੀ ਅਸੀਂ ਆ, ਮੈਂ ਆਪਣੀ ਗੱਡੀ ਰੋਕੀ, ਮੈਂ auto 'ਚ ਥੋੜੀ ਬਹਿ ਕੇ ਜਾਣਾ।
ਤੁਸੀਂ ਸਰਦਾਰ ਬੰਦੇ ਜੇ, ਵੇਖੋ ਰੱਬ ਨੂੰ ਜਾਨ ਦੇਣੀ ਆਪਾਂ।
ਹਾਂ, ਰੱਬ ਨੂੰ ਜਾਣਨਾ
ਸਰ, ਇਹ ਗੱਡੀ
ਆਪਾਂ
ਮੈਂ ਸਹੀ
ਕੀ ਨਿਕਲੀ ਹੈ ਸਰ?
ਆਪਾਂ
ਨਹੀਂ ਕਰਨ ਡਿਆ ਮੈਂ ਸਹੀ ਕਾਰਵਾਈ ਕਰਨ ਡਿਆ।
ਗੱਡੀ ਚੋਂ ਨਿਕਲਿਆ ਕੀ ਤੁਹਾਡੇ ਕੋਲ? ਡੇਢ ਟਨ ਤਾਂਬਾ
ਗੱਡੀ ਚ ਕੀ ਨਿਕਲਿਆ?
ਆਹ ਸਾਰਾ ਟੈਕਸ ਭਲਿਆ,
ਨਿਕਲਿਆ।
ਸਰ,
ਉਹ ਭਾਈ, ਤਾਂਬੇ ਦੀ ਗੱਲ ਕਰੋ, ਤੁਸੀਂ ਕਰੋ
ਸਾਰਾ ਟੈਕਸ
ਸਰ, ਸਰ, ਇਹ ਗੱਡੀ ਚ ਕੀ
ਚਲਾਨ, ਤੁਸੀਂ
ਤੇ ਮੈਂ ਤਾਂ ਕੀਤਾ ਵਾ,
ਨਿਕਲਿਆ?
ਤਾਂਬੇ ਦੀ ਦੱਸੋ।
ਮੈਂ ਤਾਂ ਕਰਤਾ ਚਲਾਣਾ
ਸਰ,
ਕਰਤਾ ਫਿਰ ਤੁਹਾਨੂੰ ਕਾਹਦੀ ਪ੍ਰੋਬਲਮ? ਜਾਣ
ਤੇ ਫਿਰ
ਸਰ, ਸਰ,
ਦੋ।
ਲੈ ਕੇ ਜਾਣ ਦੋ ਨਾ,
ਇਹ ਗੱਡੀ ਚ ਕੀ ਨਿਕਲਿਆ?
ਕਿਉਂ? ਉਹ ਤੁਹਾਡਾ ਬੰਦਾ ਮੈਂ
ਤੇ ਜਾ ਕੇ ਜੁਰਮਾਨਾ ਨਹੀਂ ਲਾਉਣਾ ਪੈਂਦਾ।
ਇਹ ਮੈਂ ਨਾ ਇਹ ਚਲਾਨ ਕਰਨਾ ਹੀ ਖਾਲਸਾ ਵਾਲੀ ਕਰਦੇ ਇੱਥੇ ਉਹ ਸਰ, ਉਹ ਸਰ, ਇਹ ਗੱਡੀ ਚ ਕੀ
ਕਹਿੰਦਾ ਭਾਈ, ਇੱਕ ਮਿੰਟ, ਇੱਕ ਮਿੰਟ। ਖਾਲਸਾ ਕਾਲਜ।
ਹੋਇਆ ਚਲਾਨ ਚਲਾਨ ਮੈਂ
ਨਿਕਲਿਆ? ਸਰ, ਇਹ ਗੱਡੀ ਚ ਕੀ
ਮੌਕੇ ਤੇ ਚਲਾਨ
ਕਰਤਾ ਬਾਈ ਨੰਬਰ ਫਾਟਕ ਦਾ ਚਲਾਨ, ਮੈਂ ਬਾਈ ਨੰਬਰ ਫਾਟਕ ਦਾ ਚਲਾਨ ਭਾਜੀ ਕਰਤਾ ਵਾ।
ਨਿਕਲਿਆ? ਇੱਕ ਮਿੰਟ, ਸਰ, ਇਹ ਗੱਡੀ ਚ ਕੀ ਨਿਕਲਿਆ?
ਇੱਕ ਮਿੰਟ, ਆ ਵੇਖੋ, ਆ ਆ ਹੁਣ ਸੁਣ, ਇੱਕ ਮਿੰਟ ਭਾਈ, ਆ ਸੁਣ ਲਓ, ਚਲਾਨ ਹੁਣੇ ਭਰਿਆ।
ਆਪਾਂ ਲੋਕੇਸ਼ਨ ਇੱਥੋਂ ਦੀ ਪਾਓ ਨਾ, ਇੱਥੋਂ ਦੀ ਪਾਓ।
ਕਹਿੰਦਾ ਮੈਂ ਬਾਈ ਨੰਬਰ ਫਾਟਕ ਦਾ ਚਲਾਨ ਕਰਤਾ।
ਭਾਜੀ ਚਲਾਨ ਅਸੀਂ ਭਰ ਕੇ ਤੇ ਗੱਡੀ ਦਫ਼ਤਰ ਲੈ ਕੇ ਜਾਣ ਡਏ ਨਿਊ ਅੰਮ੍ਰਿਤਸਰ, ਤੇ ਉਹ ਗੱਡੀ ਅਸੀਂ ਨਿਊ ਅੰਮ੍ਰਿਤਸਰ ਦਫ਼ਤਰ ਲੈ ਕੇ ਜਾਣ ਡਏ ਆ, ਚਲਾਨ ਭਰਿਆ ਪਿਆ ਗੱਡੀ 'ਚ।
ਭਾਜੀ, ਹੁਣੇ ਭਰਿਆ, ਹੁਣੇ ਭਰਿਆ। ਕਿਹਦਾ ਭਰਿਆ ਚਲਾਨ? ਚਲਾਨ ਕਿਹਦਾ ਭਰਿਆ? ਕਿਹਦਾ ਭਰਿਆ? ਹੁਣੇ ਭਰਿਆ ਤੁਸੀਂ ਕੈਮਰੇ ਤੇ ਭਾਈ, ਪ੍ਰੈਸ ਦੇ ਸਾਹਮਣੇ ਗੱਡੀ ਜਿਨ੍ਹਾਂ ਨੇ ਚਲਾਨ ਭਰਿਆ ਅਮਨਦੀਪ ਦੇ ਬਾਹਰ, ਗੱਡੀ ਬੜੀ ਖਾਲਸਾ ਵਾਲੇ ਦੇ ਬਾਹਰ।
ਆਹੋ, ਕੋਈ ਉਹ ਨਹੀਂ ਗੱਲ ਹੈਗੀ। ਤੁਸੀਂ ਉਹਦਾ ਉਹਦੇ ਕੋਲ ਆਈਡੀ ਮੰਗਣ ਡਏ ਆ, ਉਹਦੀ ਆਈਡੀ ਮੰਗਣ ਆਈਡੀ ਦਿੰਦਾ ਨਹੀਂ ਥਾਣੇ ਵਾਲੇ ਨੂੰ।
ਤੁਸੀਂ ਆਪਣੇ ਬੰਦੇ ਨੇ ਕੀ ਕਾਰਵਾਈ ਕਰਦੇ? ਤੁਹਾਡੇ ਬੰਦੇ ਨੇ ਪੈਸੇ ਮੰਗੇ। ਉਹ ਭਾਜੀ, ਗੱਲ ਤਾਂ ਸੁਣੋ, ਭੱਜਣ ਕਿਉਂ ਦੇ ਜੇ?
ਇੱਧਰ ਆਓ, ਇੱਧਰ ਆਓ, ਵੀਡੀਓ ਸਾਹਿਬ, ਇੱਧਰ ਆਓ, ਭੱਜਣ ਕੋ ਜੇ।
ਆਪਣੇ ਬੰਦੇ ਨੇ ਵੀ ਕਾਰਵਾਈ ਕਰ।
ਇੱਧਰ ਆਓ ਹੁਣ। ਤੁਸੀਂ ਦੇਖ ਸਕਦੇ ਹੋ ਆ।
ਉਹ ਪੈਸੇ ਮੰਗਦਾ ਵਾ ਸਾਲੇ।
ਪੈਸੇ ਮੰਗਦਾ ਉਹ।
ਕਰਪਸ਼ਨ ਦਾ ਤੁਸੀਂ ਕਰਦੇ ਜੇ, ਗਰੀਬ ਬੰਦਾ ਤੁਸੀਂ ਤੰਗ ਕਰਦੇ ਜੇ, ਵੱਡੇ ਵੱਡੇ ਤੁਸੀਂ ਮਗਰਮੱਛ ਛੱਡ ਦਿੰਦੇ ਹੋ।
ਭਾਈ, ਉਹਨਾਂ ਕੋਲ ਡੰਡੀ ਕਾਰਡ ਤੇ ਮੰਗੋ, ਪ੍ਰੈਸ ਦਾ ਆਊਗਾ ਨਹੀਂ ਆਉਂਦਾ।
ਨਾ ਲਾ। ਬੈਟਰੀ ਸਕ੍ਰੈਪ ਹੈ, ਸਾਰਿਆਂ ਦੇ ਅਠਾਰਾਂ ਪਰਸੈਂਟ ਟੈਕਸ ਆ। ਇਹ ਫਿਲਹਾਲ ਨਿਕਲਿਆ ਜੇ।
ਅੱਛਾ ਜੀ, ਨਹੀਂ ਤੇ ਤੁਸੀਂ ਤਾਂਬੇ ਦੀ ਵੀ ਕੋਈ ਚਿਰ ਪਈ ਇਹ ਚ?
ਉਹ ਤਾਂਬੇ ਦੀ ਹੋਊ ਤੇ ਖੋਲ ਕੇ ਪਤਾ ਲੱਗਦਾ ਕਿੰਨਾ ਹੈਗਾ ਉਹਦੇ ਵਿੱਚ। ਆ ਸਾਰੀਆਂ ਆਈਟਮਾਂ ਵੱਖਰੀਆਂ ਵੱਖਰੀਆਂ ਨੇ।
ਉਹ ਭਾਈ, ਇੱਥੇ ਖੋਲ ਦਿੰਦੇ ਆ।
ਆਪਾਂ ਇੱਥੇ ਸਰ ਸਾਰੇ ਬੋਰੇ ਬੋਰੇ ਪਾੜ ਯਾਰ, ਬੋਰੇ ਪਾੜ ਦੋ।
ਹਾਂ ਯਾਰ, ਜਿਹੜਾ ਮਰਜ਼ੀ ਬੋੜਾ ਪਾ, ਜਿਹੜੀ ਚੀਜ਼ ਸਾਰੀ ਹੈ ਨਾ, ਸਾਰਿਆਂ ਤੇ ਅਠਾਰਾਂ ਪਰਸੈਂਟ ਟੈਕਸ ਆ, ਜਿਹੜੀ ਵੀ ਹੈਗੀ ਆ।
ਸਰ, ਆਪਾਂ ਟੈਕਸ ਭਰਨ ਨੂੰ ਤਿਆਰ ਹੈ। ਆਪਾਂ ਇਹਨਾਂ ਨੇ ਗੱਡੀ ਰੋਕੀ ਡੇਢ ਟਨ
ਆਹੋ ਤੇ ਠੀਕ ਹੈ।
ਤੁਸੀਂ ਦੇਖ ਸਕਦੇ ਹੋ, ਅਗਲਾ ਕਹਿੰਦਾ ਕਿ ਮੈਂ ਟੈਕਸ ਭਰਨ ਨੂੰ ਤਿਆਰ ਆ।
ਇਨਫੋਰਮੇਸ਼ਨ ਕੋਪਰ ਤੇ, ਇਹਨਾਂ ਨੇ ਮੂੰਹੋਂ ਕਿਹਾ ਡੇਢ ਟਨ ਕੋਪਰ ਆ, ਉਹ ਐਨਕ ਵਾਲੇ ਬੰਦੇ ਨੇ ਉਹਨੇ
ਹੈਗਾ ਵਾ ਭਾਈ, ਸਾਰਾ ਸਮਾਨ ਖੋਲਤਾ ਵਾ, ਸਾਨੂੰ ਡੇਢ ਟਨ ਤਾਂਬਾ ਵਿਖਾਣ ਵਿੱਚ ਕਿਹੜਾ ਗਾ।
ਡੇਢ ਬੋਰੇ ਪਾੜ ਕੇ ਲੁੱਟ ਦੇ, ਬੋਰੇ ਪਾੜ ਕੇ ਲੁੱਟ ਦੇ।
ਇੱਧਰ ਇੱਧਰ ਇਹ ਹਾਂਜੀ, ਕੀ ਨਾਂ ਜੀ ਤੁਹਾਡਾ?
ਸਰ, ਕੀ ਹੋਇਆ? ਹੋਇਆ ਕੀ ਹੈ?
मेरा अवधेश कुमार।
auto ਤੁਹਾਡਾ ਹੈ ਜੀ?
हाँ जी।
ਕੀ ਹੈ ਜੀ, ਤੁਹਾਨੂੰ ਕਿਉਂ ਖਿਲਾਰਿਆ ਗਿਆ?
ये खालसा कॉलेज के मेरी गाड़ी के मगर आके कहते मुझे इन्फॉर्मे इनने गाड़ी रोक ली। मैंने कहा हाँ जी। कहते ਤੁਹਾਡੀ ਗੱਡੀ में ਕੀ ਲੱਦਿਆ? मैंने कहा स्टील है, सिल्वर है। तो कहते मुझे इन्फॉर्मेशन मिली है स्टील सिल्वर के ਥੱਲੇ डेढ़ टन तांबा लोड है। तो मैंने कहा सर, ऐसा तो कुछ नहीं है। ये कहते कोई नहीं, साहब के पास चलो। ये इनने मोबाइल भी मेरा ले लिया। कहते साहब के पास चलो, साहब ने चेक करना, जे नहीं निकले ਤੁਹਾਡੀ ਗੱਡੀ वापस कर देंगे। तो मैं इन्होंने केवल ਗੱਡੀ ले आए। अब ये कह रहे दफ्तर चलो, ग- दफ्तर। तो मैं इन्हों के सामने चेक कराती ਗੱਡੀ।
पैसों की भी मांग की
हाँ
ਔਰ ਉਹ ਕੀ ਕਹਿੰਦਾ ਇਹ ਤੁਹਾਨੂੰ ਚੱਲਦਾ?
तो पैसों की क्या मांग की गई है?
हाँ।
आपसे पैसों की मांग की गई है?
हाँ, दस हजार की।
किस किसने मांगे थे?
ए, जो जिन्होंने गाड़ी रोकी थी। ये कहते थे मुका दिए। मैं मैं कहा मैं ਕਾਹਦਾ ਮੁਕਾ दिए, मेरे पास है ही कुछ नहीं। मेरे पास डे- डेढ़ टन तांबा है ही नहीं, मैं ਕਾਹਦਾ ਮੁਕਾना?
अभी कुछ निकला आपकी गाड़ी से?
ਭਾਈ, ਸਾਰਾ ਸਮਾਨ ਇੱਥੇ ਖੋਲਤਾ।
नहीं है ही नहीं, सामने है, सब लोगों के सामने है। ये निकला वो तो हम कुछ दे दें।
ਭਾਈ, ਸਾਰਾ ਸਮਾਨ ਇੱਥੇ ਖੋਲਤਾ। ਡੇਢ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਵਰੁਣ ਸਰੀਨ ਆ, ਮੈਂ ਅੰਮ੍ਰਿਤਸਰ ਤੋਂ ਇੱਕ ਸਮਾਜ ਸੇਵਕ ਹਾਂ। ਇਹ ਜਿਹੜਾ ਤੁਸੀਂ auto ਵੇਖਣ ਦੇ ਹੋ ਮਗਰ, ਇਹ ਇੱਕ ਫੇਰੀ ਲਾਉਂਦਾ ਬੰਦਾ, ਕਬਾੜ ਦਾ ਸਮਾਨ ਇਕੱਠਾ ਕਰਦਾ ਵਾ। ਇਹ ਕਬਾੜ ਦਾ ਸਮਾਨ ਇਕੱਠਾ ਕਰਕੇ ਕਿਰਾਏ ਤੇ auto ਕਰਕੇ ਕਿਤੇ ਤਲਾਨ ਚੱਲਾ ਸੀਗਾ, ਠੀਕ ਆ ਜੀ। ਆਹ ਜਿਹੜਾ ਬੰਦਾ ਤੁਸੀਂ ਮਗਰ ਵੇਖਣ ਦੇ, ਇਹਨੂੰ ਇਹਨੂੰ ਖਿਲਾਰ ਲਿਆ ਕਿ ਤੇਰੇ ਸਮਾਨ 'ਚ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਆ ਡੇਢ ਟਨ ਤਾਂਬਾ ਵਾ। ਉਹ ਕਹਿੰਦਾ ਜਨਾਬ ਮੇਰੇ ਟੈਂਪੂ 'ਚ ਇੱਦਾਂ ਦਾ ਕੁਛ ਨਹੀਂਗਾ, ਮਾੜਾ ਮੋਟਾ ਸਮਾਨ ਆ, ਤੁਸੀਂ ਚੈੱਕ ਕਰ ਲਓ। ਉਹਨੂੰ ਬਾਈ ਨੰਬਰ ਫਾਟਕ ਤੋਂ ਉਹਨੇ ਖਿਲਾਰਿਆ ਵਾ, ਅਮਨਦੀਪ ਲਾਗੇ ਆ ਕੇ ਖਿਲਾਰ ਕੇ auto ਉਹਨੂੰ ਕਹਿੰਦਾ ਵਾ ਇਦਾਂ ਵਾ, ਤੈਨੂੰ ਅਸੀਂ ਦਫ਼ਤਰ ਨਹੀਂ ਲੈ ਕੇ ਜਾਂਦੇ, ਤੂੰ ਨਾ ਸਾਨੂੰ ਦਸ ਹਜ਼ਾਰ ਰੁਪਈਆ ਦੇ ਤੇ ਇੱਥੇ ਰਫਾ ਦਫਾ ਕਰ ਲਾ। ਉਹਨੇ ਇੰਨੀ ਦੇਰ 'ਚ ਕਿਸੇ ਹੋਰ ਨੇ ਸਾਡਾ ਨੰਬਰ ਦੇ ਦਿੱਤਾ ਕਿ ਭਾਈ ਕਿਸੇ ਨਾਲ ਧੱਕਾ ਹੁੰਦਾ, ਅਸੀਂ ਇੱਥੇ ਆਏ ਆ। ਅਸੀਂ ਉਹਨੂੰ ਕਹਿ ਰਹੇ ਕਿ ਜੇ ਸਮਾਨ ਚੋਂ ਡੇਢ ਟਨ ਤਾਂਬਾ ਨਿਕਲਦਾ ਵਾ ਤੇ ਤੂੰ ਇਹਦਾ ਜੁਰਮਾਨਾ ਕਰ ਲਾ, ਨਹੀਂ ਤਾਂ ਕਿਸੇ ਨਾਲ ਨਜਾਇਜ਼ ਨਾ ਕਰ। ਭਾਜੀ ਇਹ ਛੋਟੀਆਂ ਛੋਟੀਆਂ ਮੱਛੀਆਂ ਫੜ ਕੇ, auto ਫੜ ਕੇ ਤੇ ਜਿਹੜੇ ਵੱਡੇ ਵੱਡੇ ਟਰੱਕ ਕਢਾਉਂਦੇ ਨੇ, ਸਾਨੂੰ ਸਭ ਪਤਾ। ਆਂਦੇ ਸਾਨੂੰ ਕਹਿੰਦਾ ਭਾਜੀ ਮੈਂ ਬੱਲੂ ਦੇ ਬੰਦੇ ਜੇ, ਬੱਲੂ ਨੂੰ ਜਾਣਦੇ ਹੋ ਤੁਸੀਂ? ਇਹਨੂੰ ਪੁੱਛੋ ਕਿਹੜਾ ਵਪਾਰੀ ਤੇਰਾ ਬੱਲੂ ਆ ਜਿਹਦਾ ਨਾਂ ਲੈ ਕੇ ਸਾਨੂੰ ਕਹਿੰਦੇ ਆ। ਅਸੀਂ ਕਿਸੇ ਵਪਾਰੀ ਨੂੰ ਜਾਣਦੇ, ਮੈਂ ਇੱਕ ਸਮਾਜ ਸੇਵਕ ਹਾਂ ਨਾ, ਮੈਂ ਇਹ ਬੰਦਿਆਂ ਨੂੰ ਵੀ ਨਹੀਂ ਜਾਣਦਾ ਭਾਜੀ ਇਹ auto ਵਾਲੇ ਕੌਣ ਨੇ। ਇੱਕ ਸਿਰਫ ਇਨਸਾਨੀਅਤ ਦੇ ਨਾਤੇ ਖਲੋਤਾ, ਉਹ ਪੈਸੇ ਮੰਗਦਾ ਪਿਆ ਸੀ ਇਹਦੇ ਕੋਲ, ਉਹ ਡੱਕੇ ਆਪਾਂ ਆਪਾਂ ਸੜਕ ਤੇ ਸਮਾਨ ਲਵਾਤਾ ਵਾ। ਇਹਨਾਂ ਨੇ ਜੇ ਡੇਢ ਟਨ ਤਾਂਬਾ ਇਹ ਚੋਂ ਕੱਢ ਦੇਣ, ਅਸੀਂ ਜੁਰਮਾਨਾ ਮੈਂ ਆਪਣੇ ਪੱਲੋਂ ਦੇਵਾਂਗਾ, ਗਰੀਬ ਬੰਦੇ ਨੂੰ ਨਹੀਂ ਦੇਣ ਦੇਵਾਂਗਾ। ਕੱਢਣ ਤੇ ਸਹੀ ਡੇਢ ਟਨ ਤਾਂਬਾ ਕਿਹੜਾ ਹੈਗਾ, ਪਬਲਿਕ ਦੇ ਸਾਹਮਣੇ ਚੈੱਕ ਕਰਨ ਕਿ ਕੀ ਇਹਦੇ ਚ ਦੋ ਨੰਬਰ ਦਾ ਸਮਾਨ ਆ।
ਕਮਿਸ਼ਨ ਜਿਹੜੇ ਦਿੰਦੇ ਆ ਆਪ ਉਹ ਟਰੱਕਾਂ ਦੇ ਟਰੱਕ ਕਢਾਉਂਦੇ ਮਾਲਾਂ ਦੇ ਨਾਲ।
ਹਾਂਜੀ ਭਾਜੀ, ਕੀ ਮਸਲਾ ਸਾਰਾ ਜੀ ਭਾਜੀ
ਹਾਂਜੀ ਸਰ,
ਹਾਂ,
ਦੱਸੋ।
ਦੱਸ ਦਿਓ ਸਰ, ਤੁਹਾਡੇ ਤੇ ਐਲੀਗੇਸ਼ਨ ਰੱਖਦੇ ਹੋ, ਤੁਸੀਂ ਪੈਸੇ ਮੰਗ ਰਹੇ ਜੇ ਸਰ।
ਮੈਂ ਕਰਨਾ ਮੈਡਮ।
ਸਰ, ਕੀ ਮਾਮਲਾ ਕੀ ਹੈਗਾ ਸਰ, ਦੱਸਿਓ ਉਹ ਮਾੜਾ ਜਿਹਾ। ਮਾਮਲਾ ਯਾਰ ਆਪਣੇ ਏਟੀਸੀ ਸਾਹਿਬ ਆ ਮਨੀਸ਼ ਗੁਪਤਾ ਜੀ, ਤੇ ਦਫ਼ਤਰ ਆ ਕੇ ਤੋਂ ਕਨਫਰਮ ਕਰ ਸਕਦੇ। ਇਹ ਗੱਡੀ ਆ ਬਿਨਾਂ ਬਿੱਲ ਤੋਂ ਤੇ ਆਪਾਂ ਰੋਕ ਲਈ ਆ, ਇਹ ਬੰਦੇ ਆ ਕੇ ਸਾਡੇ ਨਾਲ ਲੜਨ ਲੱਗ ਪਏ। ਗੱਲ ਸਿਰਫ ਇਹੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਉਹ ਕਹਿ ਰਹੇ ਕਿ ਤੁਸੀਂ ਪੈਸੇ ਮੰਗਦੇ ਪਏ ਜੇ।
ਕਹਿੰਦੇ ਕਿ ਪੁੱਛ ਲਓ, ਐਵੀਡੈਂਸ ਦਿਖਾ ਦਿਓ ਜਿਹੜੇ ਪੈਸੇ ਮੰਗਦੇ। ਹੁਣ ਜਦੋਂ ਅਸੀਂ ਗੱਡੀ ਰੋਕਾਂਗੇ, ਉਹ ਆਟੇ ਤੇ ਐਵੇਂ ਆ ਕੇ ਕਹਦੇ ਕੋਈ ਪੈਸੇ ਮੰਗਦੇ ਆ।
ਕੀ ਗੱਡੀ ਕੀ ਕਾਰਨ ਦੱਸੀ, ਕਿਉਂ ਰੋਕੀ?
ਕਿਸ ਤੁਸੀਂ ਕਿਸ ਡਿਪਾਰਟਮੈਂਟ ਤੋਂ ਜੇ?
ਇਹਦੇ ਕੋਲ ਬਿਨਾਂ ਬਿੱਲ ਤੋਂ ਗੱਡੀ ਆ।
ਉਹ ਕਹਿੰਦੇ ਕਬਾੜ ਦਾ ਕੰਮ
ਮੈਂ ਜੀਐਸਟੀ ਡਿਪਾਰਟਮੈਂਟ ਤੋਂ।
ਤੁਸੀਂ ਅੱਛਾ ਜੀ, ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਹੂੰ ਪਰਮਿੰਦਰ ਸਿੰਘ।
ਤੇ ਹੁਣ
ਬਾਕੀ ਤੁਸੀਂ ਜਾਣਕਾਰੀ ਭਾਜੀ ਆਪਣੇ ਏਟੀ ਸਾਹਿਬ ਮਹੇਸ਼ ਗੁਪਤਾ ਜੀ, ਉਹਨਾਂ ਕੋਲ ਆ ਕੇ ਲੈ ਸਕਦੇ। ਮੈਂ ਬਾਈਟ ਦੇਣ ਲਈ ਕੰਪੀਟੈਂਟ ਨਹੀਂ ਹੈਗਾ। ਉਹਨੂੰ ਕੰਮ ਕਰਨ ਦਿਓ।
ਇਹ ਸਮਾਨ ਕੀ ਲੈ ਕੇ ਜਾ ਰਹੇ ਸੀ ਇੱਥੇ?
ਸਰ, ਕੋਈ ਸਮਾਨ ਕੀ ਨਿਕਲਿਆ ਗੱਡੀ ਚੋਂ, ਕੋਈ ਦੱਸ ਸਕਦੇ ਜੇ?
ਕੀ ਨਵਾਂ ਕੀ ਸਮਾਨ ਸੀ? ਕੋਈ ਬਿੱਲ ਦੱਸਿਆ ਜਾਵੇ।
ਉਹ ਬਿੱਲ ਤੇ ਹੈ ਨਹੀਂ ਇਹਦੇ ਕੋਲ, ਉਹੀ ਤੇ ਮੈਂ ਦੱਸਣ ਡਿਆ ਤੁਹਾਨੂੰ।
ਨਹੀਂ ਨਹੀਂ, ਨਹੀਂ ਨਹੀਂ, ਗੱਡੀ 'ਚ ਕੀ ਸਮਾਨ
ਉਹ ਭਾਜੀ, ਇਹ ਤਮੀਜ਼
ਉਹ
ਕੀ ਆ?
ਨਾਲ ਗੱਲ ਕਰੋ।
ਸਟੀਲ ਸਕ੍ਰੈਪ ਹੈ ਭਾਜੀ, ਇਹੀ ਤੇ ਮੈਂ ਤੁਹਾਨੂੰ ਬੇਨਤੀ ਕਰਨ ਡਿਆ ਵੀ ਹੈ ਨਹੀਂ ਇਹ ਬਿੱਲ, ਕਿੰਨੀ ਵਾਰੀ ਤੇ ਕਹਿ ਦਿੱਤਾ।
ਨਹੀਂ ਨਹੀਂ, ਗੱਡੀ 'ਚ ਸਮਾਨ ਕੀ, ਕਬਾੜ?
ਕਬਾੜ ਆ।
ਜਿੱਥੇ ਗੱਡੀ ਫੜੀ ਜਾਂਦੀ ਹੈ, ਚਲਾਨ ਉੱਥੇ ਕੱਟਿਆ ਜਾਂਦਾ। ਖਾਲਸਾ ਕੋਲੇ ਗੱਡੀ ਫੜੀ ਜਾਂਦੀ ਹੈ, ਇਹਨਾਂ ਨੇ ਰਾਹ 'ਚ ਗੱਡੀ ਖਿਲਾਰ ਕੇ ਪੈਸੇ ਮੰਗੇ ਆ। ਮੇਰੀ ਗੱਲ ਮੇਰੀ ਬੇਨਤੀ ਸੁਣੋ, ਆਪਾਂ ਗਲਤ ਹੋਵਾਂਗੇ, ਇਹਨੂੰ ਗਲਤ ਕਹਿ ਰਹੇ ਹੋ, ਠੀਕ ਹੈ?
ਇੱਕ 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 ਇੱਕ
ਗੱਡੀ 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 ਦੇ ਚਲਾਨ ਕੱਟੇ ਰੱਖਣ ਦੇ ਦੋ, ਆਨਲਾਈਨ ਇੱਕ ਮੈਨੂਅਲ।
ਜੇ
ਆਨਲਾਈਨ ਕਿੱਥੇ?
ਮੈਨੂਅਲ ਕੱਟਿਆ ਸਰ, ਹੁਣੇ ਕੱਟਿਆ ਗੱਡੀ 'ਚ, ਪ੍ਰੈਸ
ਵੀਰ ਜੀ,
ਦੋਵੇਂ ਕਰਨੇ
ਦੇ ਸਾਹਮਣੇ ਕੱਟਿਆ।
ਵੀਰ ਜੀ,
ਹੁੰਦੇ ਆ।
ਇਹਨਾਂ ਨੂੰ ਪੁੱਛੋ, ਰਾਹ 'ਚ ਤੁਸੀਂ ਗੱਡੀ ਕਿਉਂ ਖਿਲਾਰ ਕੇ ਉਹਨਾਂ ਗੱਲਾਂ ਕਰਨ ਦੇ, ਚਾਹ ਪਲਾਨ ਦੇ
ਆਨਲਾਈਨ ਆਨਲਾਈਨ ਕੱਟਿਆ ਗਿਆ ਨਾ। ਵੀਰ ਵੀਰ ਜੀ, ਵੀਰ ਜੀ, ਮੇਰੀ ਗੱਲ
ਆ ਗਏ, ਇਹ ਵੀ ਆ ਗਏ ਤੇ ਗੱਡੀ
ਭਾਈ? ਨਹੀਂ, ਤੁਸੀਂ ਅਫਸਰ
ਵੀਰ ਜੀ, ਗੱਲ
ਖੜਾ।
ਬੰਦੇ ਹੋ ਵੀਰ ਜੀ, ਮੈਂ ਸੁਣਦਾ ਤੁਹਾਡੇ ਤੋਂ, ਰਿਕੁਐਸਟ ਆ ਤੁਹਾਡੇ ਗਾੜੀ।
ਗੱਲ ਸੁਣੋ, ਮੇਰੀ ਪਹਿਲਾਂ ਗੱਲ ਸੁਣੋ। ਉਹ ਉਹ ਚੀਜ਼ ਅਲੱਗ ਆ
ਦੇਖੋ, ਜੋ ਜਿੱਥੇ ਉਹ ਗਲਤ ਆ, ਉਹ ਗਲਤ ਆ। ਤੁਸੀਂ ਸਾਨੂੰ ਉਹਨਾਂ ਨੇ ਕਹਿ ਦਿੱਤਾ ਡੇਢ ਟਨ ਤਾਂਬਾ, ਸਾਨੂੰ ਤਾਂਬਾ ਵਿਖਾਓ ਤੁਸੀਂ।
ਵੀਰ ਜੀ, ਤਾਂ- ਤਾਂਬਾ
ਝੂਠੀਆਂ ਇਨਫੋਰਮੇਸ਼ਨਾਂ ਤੇ ਤੁਸੀਂ ਮਾੜੇ ਬੰਦੇ ਤੰਗ ਕਰੀ ਜਾਂਦੇ ਜੇ।
ਯਾਰ, ਕਿਸੇ ਨੂੰ ਮਾੜੇ
ਭਾਈ, ਉਹਦਾ ਮੋਬਾਈਲ ਤੱਕ ਖੋਹ ਲਿਆ ਯਾਰ।
ਆਹ ਵੇਖੋ, ਇਹ ਹਾਲ ਵੇਖੋ, ਆਹ ਹਾਲ ਵੇਖੋ ਸਰ,
ਕਿਸੇ ਨੂੰ ਮਾੜੇ
ਮੇਰੀ ਗੱਲ ਸੁਣੋ, ਤੁਹਾਡੇ ਡਿਪਾਰਟਮੈਂਟ ਨੇ ਮੋਬਾਈਲ ਖੋਹ ਸਕਦੇ ਨੇ?
ਸਰ ਵੇਖੋ।
ਦੱਸੋ,
ਬਿਲਕੁਲ ਡਾਕੂਮੈਂਟ ਤਾਂ ਬੋਲੇ।
ਮੋਬਾਈਲ ਖੋਲੋਗੇ ਕਿ ਕਿਸੇ ਨੂੰ ਇਨਫੋਰਮੇਸ਼ਨ ਨਾ ਦੇ ਸਕਦੇ ਹੋ?
ਵੀਰ ਜੀ, ਵੀਰ ਜੀ, ਵੀਰ, ਮੇਰੀ ਗੱਲ ਮੇਰੀ ਗੱਲ
ਸਰ, ਤੁਸੀਂ ਅਫਸਰ ਹੋ, ਵੇਖੋ, ਐਵੇਂ ਨਾ ਕਰੋ ਕਿ ਇੱਕ ਨਾ ਧੱਕਾ ਕਰਕੇ ਆਪਣੇ ਡਿਪਾਰਟਮੈਂਟ ਨੂੰ ਬਚਾ ਲਓ।
ਵੀਰ ਜੀ, ਆਈ ਧੱਕਾ ਨਹੀਂ,
ਤੁਹਾਡੇ ਬੰਦਿਆਂ ਨੇ ਅਮਨਦੀਪ ਦੇ ਬਾਹਰ ਖਿਲਾਰ ਕੇ ਇਹਨਾਂ ਕੋਲ ਕੀ ਲੈਣਾ ਹੈਗਾ ਜਿਹੜਾ ਕੈਪਟਨ ਖਿਲਾਰਿਆ?
ਉਹ ਗੱਲ ਸੁਣੋ, ਇੱਥੇ ਇੱਥੇ ਨਾ ਧੱਕਾ।
ਭਾਈ, ਉਹ ਭਾਜੀ ਕੋ ਆਪਾਂ ਕਾਰਡ ਮੰਗਿਆ, ਉਹਨਾਂ ਕੋਲ ਕਾਰਡ ਤੱਕ ਨਹੀਂ ਕਿ ਮੈਂ ਦੱਸਣਾ ਹੀ ਨਹੀਂ ਕਿ ਮੈਂ ਕਾਰਡ
ਉਹ ਗੱਲ ਉਹ ਗੱਲ ਸੁਣੋ, ਸਾਲ ਦੇ ਇੱਕ ਮਿੰਟ ਯਾਰ, ਕਰੋੜ ਦੋ ਤਿੰਨ ਕਰੋੜ ਦਸ ਦਸ ਮਾਰੇ।
ਇਹ ਹੋਰ ਕਹਿਣ ਤੇ ਆਪਣੇ ਬੰਦਿਆਂ ਨੂੰ ਵੀ ਤਾਂ ਪੁੱਛੋ, ਉਹਨਾਂ ਦੀ ਕੀ ਟੈਨਸ਼ਨ
ਕੋਈ ਗੱਲ ਕਰ ਲਾਂਗੇ।
ਆਪਾਂ ਇੱਥੇ ਹੀ ਚੈੱਕ ਕਰਾ ਲੈਂਦੇ ਹਾਂ ਸਰ, ਪਬਲਿਕ ਦੀ ਚੈੱਕ ਕਰ ਲਓ। ਭਾਈ, ਤੁਹਾਡੇ ਡਿਪਾਰਟ ਤੁਹਾਡੇ ਬੰਦਿਆਂ ਨੇ ਕੋਈ ਕਾਰਵਾਈ ਕਰੋ, ਚਾਰ ਬੰਦਿਆਂ ਤੇ ਕਾਰਵਾਈ ਕਰੋ ਕੀ ਤੁਹਾਡੇ ਬੰਦੇ ਜਿਹੜੇ ਗਲਤ ਹੋਏ ਨੇ, ਉਹਨਾਂ ਤੇ ਕਰੋ ਕਾਰਵਾਈ, ਦੱਸੋ ਉਹਨਾਂ ਨੂੰ ਵੀ। ਮਤਲਬ ਕਿ ਤੁਸੀਂ ਤੁਹਾਡੇ ਬੰਦੇ ਜੋ ਕਰ ਲੈਣ ਉਹ ਸੱਤ ਆ, ਮਾੜਾ ਬੰਦਾ ਮਰਿਆ ਹੀ ਮਰਿਆ। ਆਪਾਂ ਇਹਨਾਂ ਨੂੰ ਪੈਸਾ ਨਹੀਂ ਮਿਲਿਆ, ਉਹਦੇ ਕਿਉਂ ਲੈਣਾ? ਇਹਨਾਂ ਦਾ ਕਿਉਂ ਨਹੀਂ ਲਿਆ? ਇਹਨਾਂ ਦਾ ਲਿਆ। ਮੈਂ ਵਾਕਫ ਨਹੀਂ ਇਹਨਾਂ ਦਾ, ਮੈਨੂੰ ਕਿਸੇ ਨੇ ਦੱਸਿਆ ਕਿ ਆਹ ਕੰਮ ਹੋ ਗਿਆ।